Good morning friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈਗਾ ਵਾ ਬੱਚਿਆਂ ਦੀ ਛੁੱਟੀ ਦਾ ਪਹਿਲਾ ਦਿਨ ਤੇ ਆਰਾਮ ਨਾਲ ਸੁੱਤੀਆਂ ਪਈਆਂ ਦੋਵੇਂ ਜਾਣੀਆਂ ਤੇ ਇੱਕ ਉੱਠ ਗਈ ਵੱਡੀ।
ਇੱਕ ਤਾਂ ਉੱਠ ਗਈ।
ਟਾਈਮ ਹੋ ਚੁੱਕਾ, 8:45 ਹੋ ਚੁੱਕੇ ਆ ਤੇ ਅੱਜ ਪਤਾ ਨਹੀਂ ਕਿੱਧਰੋਂ ਚੰਦ ਚੜਿਆ ਵੀ ਛੇਤੀ ਉੱਠ ਗਏ, ਜਲਦੀ ਉੱਠ ਕੇ ਰੈਡੀ ਹੋ ਗਏ ਤੇ ਹੁਣ ਚੱਲੇ ਆ ਸ਼ਾਪ ਤੇ।
ਉਹ ਵੀ ਮਾਮੀ ਦਾ ਫੋਨ ਆ ਗਿਆ, ਤਾਂ ਕਰਕੇ ਮੈਨੂੰ ਜਾਣਾ ਪੈ ਗਿਆ।
ਹਾਂ, ਮਾਮੀ ਦਾ ਫੋਨ ਆ ਗਿਆ ਤੜਕੇ ਤੜਕੇ, ਅਸੀਂ ਡਰ ਗਏ ਕੀ ਹੋ ਗਿਆ।
ਸਹੀ ਗੱਲ ਆ, ਮੈਂ ਡਰ ਗਿਆ ਸੀ, ਪਤਾ ਨਹੀਂ ਕੀ ਹੋ ਗਿਆ, ਇੰਨੀ ਛੇਤੀ ਮਾਮੀ ਦਾ ਫੋਨ ਆ ਗਿਆ।
ਫਿਰ ਕੰਮ ਸੀਗਾ ਕੋਈ ਤੇ ਤਾਂ ਕਰਕੇ ਉਹ ਕੰਮ ਪੂਰਾ ਕਰੋ।
ਹੁਣ ਜਾ ਕੇ ਕਰਦੇ ਆ। ਬਸ ਖਾ ਕੇ ਰਸ ਨੂੰ ਚੱਲੀਏ।
ਤੁਸੀਂ ਪਹੁੰਚੋ ਦੁਕਾਨ ਤੇ।
ਅੱਜ ਬਹੁਤ ਚਿਰ ਬਾਅਦ ਪਹਿਲੇ ਇੰਨੀ ਛੇਤੀ ਚੱਲਾਂ ਨਾ ਮੈਂ। ਮੈਂ 10 ਵਜੇ ਜਾਣਾ ਹੁੰਦਾ।
ਚਲੋ ਕੋਈ ਨੀ, ਪਹੁੰਚੋ।
ਹਾਂ, ਓਕੇ।
ਹੁਣ ਆਪਾਂ ਰੱਖੇ ਹੋਏ ਆ ਰਾਜਮਾ, ਉਹਨਾਂ ਰੱਖੇ ਹੋਏ ਆ ਬਣਨ ਵਾਸਤੇ, ਬੱਚਿਆਂ ਦੀ ਫੇਵਰੇਟ ਸਬਜ਼ੀ। ਮੈਂ ਕਿਹਾ ਚਲੋ first day ਅੱਜ ਇਹਨਾਂ ਦਾ ਛੁੱਟੀਆਂ ਦਾ ਤੇ ਹਜੇ ਡਸਟਿੰਗ ਡੁਸਟਿੰਗ ਅਸੀਂ ਕਰਨੀ ਆ। ਬੱਚਿਆਂ ਦਾ first day ਆ ਛੁੱਟੀ ਦਾ ਤੇ ਚਲੋ ਇਹਨਾਂ ਨੂੰ ਅੱਜ ਇਹਨਾਂ ਦੀ ਮਨਪਸੰਦ ਸਬਜ਼ੀ ਬਣਾ ਕੇ ਖਵਾ ਦਿੰਦੇ ਆ। ਰੋਜ਼ ਬੋਲਦੀਆਂ ਰਹਿੰਦੀਆਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਤੇ ਅੱਜ ਇਹਨਾਂ ਦੀ ਫੇਵਰੇਟ ਸਬਜ਼ੀ ਬਣਾਤੀ ਆਪਾਂ। ਤੇ ਇੱਧਰ ਲਾਈ ਹੋਈ ਸੀ ਮੈਂ ਮਸ਼ੀਨ ਕੱਪੜੇ ਧੋਣ ਲਈ। ਨਾਲ ਨਾਲ ਆਪਾਂ ਮਸ਼ੀਨ 'ਚ ਕੱਪੜੇ ਵੀ ਧੋਈ ਜਾਂਦੇ ਆ ਨਾਲ ਨਾਲ, ਕਿਉਂਕਿ ਸਾਰੇ ਕੰਮ ਸਵੇਰੇ ਇਕੱਠੇ ਹੋ ਜਾਂਦੇ ਆ ਤੇ ਉਹ ਆਪਾਂ ਹੌਲੀ ਹੌਲੀ ਕਰਦੇ ਰਹੀਦਾ ਵਾ। ਕਦੀ ਮਸ਼ੀਨ 'ਚੋਂ ਕੱਪੜੇ ਕੱਢਤੇ, ਕਦੀ ਸਪਿਨ 'ਚ ਪਾਤੇ, ਨਾਲ ਨਾਲ ਉੱਧਰ ਦਾ ਰੋਟੀ ਦਾ ਕਰ ਲਈਦਾ ਵਾ। ਬਸ ਆਈਂ ਆਪਾਂ ਕੰਮ ਕੁਮ ਕਰਦੇ ਰਹਿੰਦੇ ਆ ਸਾਰੇ। ਤੇ ਅਬੂ ਹੋਈ ਸੁੱਤੀ ਪਈ ਆ ਅਬੂ ਹਜੇ, ਤੇ ਰਬੂ ਬਾਹਰ ਦਾਦੀ ਕੋਲ ਗਈ ਹੋਈ ਆ ਵਿਹੜੇ ਵਿੱਚ, ਵੇਖਦੀ ਆ ਕਿ ਸਬਜ਼ੀ ਸੁਬਜ਼ੀ ਦਾ ਸਾਰਾ ਕਿ ਕਿਵੇਂ ਸਬਜ਼ੀ। ਦਾਦੀ ਕੱਲ ਮੀਂਹ ਬਹੁਤ ਪਿਆ ਸੀ, ਮੀਂਹ ਬਹੁਤ ਹੀ ਜ਼ਿਆਦਾ ਪਿਆ ਸੀਗਾ ਤੇ ਉਹ ਹੁਣ ਸਾਨੂੰ ਸਾਗ ਤੇ ਲੋੜ ਹੋਰ ਪਈ ਨਹੀਂ ਪਾਣੀ ਪਾਉਣ ਦੀ, ਕਿਉਂਕਿ ਮੀਂਹ ਦਾ ਪਾਣੀ ਪੈ ਗਿਆ। ਤੇ ਲਓ ਜੀ, ਅਬੂ ਆ ਗਈ ਆ, ਰਬੂ ਆ ਗਈ ਸੱਚ।
ਅਬੂ ਨਹੀਂ ਆ ਮੈਂ।
ਤੇ ਇਹ ਉੱਠ ਗਈ ਟਾਈਮ ਨਾਲ, ਇਹਨੂੰ ਆਪਾਂ ਲਾਤਾ ਕੱਪੜੇ ਫੜਾਉਣ। ਦਾਦੀ ਕੱਪੜੇ ਪਾਈ ਜਾਂਦੇ ਸੁੱਕਣੇ। ਇਹਨਾਂ ਦੇ ਬੈਗ ਵੀ ਧੋਤੇ ਅੱਜ ਮੈਂ, ਦੋਵਾਂ ਦੀਆਂ ਕਾਪੀਆਂ ਕੱਢ ਕੇ ਰੱਖਤੀਆਂ, ਤੁਹਾਡੀਆਂ ਕਾਪੀਆਂ ਰੱਖਤੀਆਂ ਦੋਵਾਂ ਦੀਆਂ ਕੱਢ ਕੇ। ਬੈਗ ਅੱਜ ਧੋ ਦਈਏ ਮੈਂ ਕਿਹਾ ਛੁੱਟੀਆਂ 'ਚ ਫਿਰ ਸੁੱਕ ਜਾਣਗੇ। ਠੀਕ ਹੈ, ਆ ਲੈ ਫੜ ਫਿਰ, ਹਜੇ ਸਪਿਨ ਹੁੰਦੇ ਪਏ ਉਹ ਤਾਂ ਫੇਰ ਲੈ ਜੀ।
ਫਰੈਂਡਸ, ਅੱਜ ਹੈਗਾ ਵਾ ਸਾਡੀ ਛੁੱਟੀਆਂ ਦਾ ਫਸਟ ਦਿਨ ਤੇ ਮੈਂ ਛੇਤੀ ਉੱਠ ਗਿਆ ਸੀ, ਉਹ ਲੇਟ ਉੱਠੀ ਸੀ। ਦਾਦੀ ਕੱਪੜੇ ਪਾਈ ਜਾਂਦੇ ਆ। ਕੱਲ ਮੀਂਹ ਪੈ ਗਿਆ ਸੀਗਾ ਤੇ ਦੇਖੋ ਮੌਸਮ ਕਿੰਨਾ ਸਾਫ਼ ਹੋ ਗਿਆ ਵਾ।
ਰਬੂ ਵੀ ਉੱਠ ਗਈ ਆ ਤੇ ਆ ਵੀ ਉੱਠ ਗਈ ਆ। ਇਹ ਲੱਗੀ ਟੀਵੀ ਵੇਖਣ, ਇਹਨੂੰ ਭੁੱਖ ਲੱਗ ਗਈ ਉੱਠਦੀ। ਮੈਂ ਕਿਹਾ ਚੱਲ ਕੱਪੜੇ ਧੋ ਲਾ, ਮੈਂ ਫੇਰ ਤੇਰੀ ਰੋਟੀ ਬਣਾ ਕੇ ਦਿੰਦੀ ਆ। ਤੇ ਆ ਮੈਡਮ ਵੀ ਉੱਠ ਗਈ ਆ। ਇਹ ਕਹਿੰਦੀ ਮੈਂ ਇਕੱਲਾ ਰਾਜਮਾ ਦਹੀਂ ਨਹੀਂ ਖਾਣੇ, ਮੈਨੂੰ ਚਾਵਲ ਦੇ ਦਿਓ, ਹੈਨਾ। ਤੇ ਇਹ ਲੱਗ ਗਈ ਹੁਣ ਆਪਦੀ ਫੇਵਰੇਟ ਖਾਣ ਰਾਜਮਾ ਚਾਵਲ। ਅਬੂ, ਤੂੰ ਨਹੀਂ ਖਾਣੇ ਹਜੇ? ਠਹਿਰ ਕੇ।
ਰਬੂ ਲੱਗ ਗਈ ਆ ਰੋਟੀ ਖਾਣ, ਚਾਵਲ ਖਾਣ। ਆਹ ਰੋਟੀ ਆਪਾਂ ਚਿੜੀਆਂ ਵਾਸਤੇ ਪੋਰਤੀ ਆ, ਚਿੜੀਆਂ ਨੂੰ ਪਾਉਂਦੇ ਆ। ਸਵੇਰੇ ਥੋੜਾ ਲੇਟ ਹੋ ਗਏ ਸੀਗੇ ਕਿਉਂਕਿ ਛੁੱਟੀਆਂ ਹੁਣ ਬੱਚਿਆਂ ਨੂੰ, ਹੁਣ ਆਹੀ ਕੁਛ ਹੋਇਆ ਕਰਨਾ ਬਸ, ਕਿਉਂਕਿ ਲੇਟ ਉੱਠਦੇ ਆ ਬੱਚੇ, ਫਿਰ ਸਾਰੇ ਕੰਮ ਲੇਟ ਹੋ ਜਾਂਦੇ ਆ। ਤੇ ਹੁਣ ਚਿੜੀਆਂ ਲਈ ਅਸੀਂ ਰੋਟੀ ਪੋਰਤੀ ਆ, ਉਹਨਾਂ ਨੂੰ ਵੀ ਪਾਉਂਦੇ ਆਪਾਂ, ਫਿਰ ਖਾਂਦੇ ਆ ਆਪ। ਆਹ ਬਣ ਗਈ ਆਪਣੀ ਰੋਟੀ ਵੀ ਬਣਾ ਲਈ ਆ, ਹੁਣ ਆਪਾਂ ਖਾਂਦੇ ਆ ਰੋਟੀ। ਆਪਾਂ ਵੀ ਲੱਗੇ ਆ ਬ੍ਰੇਕਫਾਸਟ ਕਰਨ ਤੇ ਫਿਰ ਆਪਾਂ ਨਵਾਉਂਦੇ ਆ ਬੱਚਿਆਂ ਨੂੰ। ਕਲਰਿੰਗ ਇੱਥੇ ਸੋਹਣੀ ਸੋਹਣੀ ਕਰਨੀ। ਅੱਛਾ, ਕਰੋ ਸਟਾਰਟ ਕੰਮ। ਰਬੂ ਵੀ ਲੱਗੀ ਆਪਣਾ ਹੋਲੀਡੇ ਹੋਮਵਰਕ ਸਟਾਰਟ ਕਰਨ ਤੇ ਅਬੂ ਵੀ ਲੱਗ ਗਈ ਆ, ਹਨਾ? ਸੋਹਣਾ ਸੋਹਣਾ ਕਰਨਾ, ਠੀਕ ਹੈ? ਕਾਹਦਾ ਸ਼ੁਰੂ ਕਰਨ ਲੱਗੀ ਪਹਿਲਾਂ ਰਬੂ?
ਮੈਥਸ।
ਮੈਥ ਦਾ ਪਹਿਲਾਂ ਪੇਜ ਡੈਕੋਰੇਟ ਕਰਨਾ।
ਪਹਿਲੇ ਡੈਕੋਰੇਟ ਕਰੂੰਗੀ, ਫਿਰ ਕਰੂੰਗੀ ਸਟਾਰਟ।
ਚਲੋ ਕਰ ਲਓ ਫਿਰ, ਸੋਹਣਾ ਸੋਹਣਾ ਕਰਨਾ, ਠੀਕ ਹੈ? ਰਬੂ ਨੇ ਆਪਣਾ ਫਸਟ ਪੇਜ ਡੈਕੋਰੇਟ ਕਰ ਲਿਆ ਹੋਲੀਡੇ ਹੋਮਵਰਕ, ਉਹਨੇ ਕਰਨ ਲੱਗੀ ਆ ਸਟਾਰਟ। ਟੇਬਲ ਕਰਨੇ ਪਹਿਲਾਂ, ਚੱਲ ਕਰੋ,
2 ਤੋਂ 20 ਤੱਕ।
ਚਲੋ ਲਿਖੋ ਫਿਰ।
ਮੈਂ ਇੱਕ ਦਿਨ 'ਚ ਕੰਪਲੀਟ ਕਰ ਲਵਾਂਗਾ।
ਬੱਚਿਆਂ ਨੇ ਪੜ੍ਹ ਪੁੜ੍ਹ ਲਿਆ ਸੀ, ਹੁਣ ਇਹਨਾਂ ਨੂੰ ਲੱਗ ਗਈ ਸੀ ਭੁੱਖ ਤੇ ਫਿਰ ਮੈਂ ਇਹਨਾਂ ਨੂੰ ਕੱਟ ਕੇ ਦਿੱਤਾ ਪਪੀਤਾ ਖਾਣ ਵਾਸਤੇ। ਲੱਗੇ ਹਾਂ ਅਸੀਂ ਪਪੀਤਾ ਖਾਣ। ਆ ਕੇ ਨਾਲ ਤੂੰ ਵੀ ਪਪੀਤੇ ਵਰਗੀ ਹੈ, ਪਪੀਤਾ ਖਾ ਲਾ।
ਕਿਉਂ?
ਇਹਨੂੰ ਘੱਟ ਹੀ ਪਸੰਦ ਆ ਪਪੀਤਾ, ਹਨਾ? ਖਾ ਲਾ, ਵਧੀਆ ਹੁੰਦਾ।
ਗੁਰਦੁਆਰੇ।
ਲੋ ਜੀ, ਮੰਮੀ ਤੇ ਰਬੂ ਗਏ ਆ ਗੁਰਦੁਆਰੇ। ਜੀ ਰਬੂ ਤੇ ਰਬੂ ਦੀ ਦਾਦੀ ਗਏ ਆ ਗੁਰਦੁਆਰੇ, ਹਨਾ? ਕਿਉਂਕਿ ਪਾਠ ਚੱਲਦੇ ਆ ਉੱਥੇ ਤੇ ਕਿਉਂਕਿ ਆ ਸ਼ਹੀਦੀ ਦਿਨ ਚੱਲਦੇ ਪਏ ਨਾ, ਤਾਂ ਹਫ਼ਤਾ ਕੁ ਪਾਠ ਚੱਲਦੇ ਆ ਗੁਰਦੁਆਰੇ। ਤੇ ਮੰਮੀ ਗਏ ਅੱਜ, ਰਬੂ ਵੀ ਨਾਲ ਚੱਲ ਗਈ। ਆਹ ਕਹਿੰਦੀ ਸੀ ਮੈਂ ਵੀ ਜਾਣਾ, ਪਰ ਇਹ ਟਿਕ ਕੇ ਨਹੀਂ ਬਹਿੰਦੀ ਇੰਨਾ ਟਾਈਮ। ਜੇ ਦੋਵੇਂ ਜਣੀਆਂ ਇਕੱਠੀਆਂ ਚੱਲ ਜਾਣ, ਹਨਾ, ਫੇਰ ਟਿਕਦੀਆਂ ਨਹੀਂ, ਸ਼ਰਾਰਤਾਂ ਬਹੁਤ ਕਰਦੀਆਂ। ਤੇ ਫਿਰ ਵਾਰੀ ਰੱਖੀ ਆ ਕਿ ਅੱਜ ਰਬੂ ਗਈ ਆ ਤੇ ਕੱਲ ਅਬੂ ਜਾਊਗੀ, ਹਨਾ? ਕੱਲ ਰਬੂ ਘਰੇ ਰਹੂਗੀ ਤੇ ਕੱਲ ਫਿਰ ਭੂਆ ਨੇ ਵੀ ਆ ਜਾਣਾ, ਤਬੂ ਵੀ ਆ ਜੂਗੀ ਕੱਲ, ਹਨਾ? ਚੱਲ ਫਿਰ ਹੁਣ ਤੂੰ ਆਪਦਾ ਬਹਿ ਕੇ ਫੋਨ ਵੇਖ ਲਾ, ਉਹਨਾਂ ਟਾਈਮ ਤੈਨੂੰ ਫੋਨ ਵੇਖਣ ਨੂੰ ਮਿਲ ਗਿਆ, ਰਬੂ ਗਈ ਆ ਤੇ, ਠੀਕ ਹੈ। ਕੱਪੜੇ ਵੀ ਸੁੱਕ ਗਏ ਆ, ਹੁਣ ਇਹਨਾਂ ਦੀ ਮੈਂ ਤਹਿ ਲਾ ਲਾ ਉਨੀ ਦੇਰ, ਹਨਾ ਅਬੂ? ਤੂੰ ਉਨੀ ਦੇਰ ਬਹਿ ਕੇ ਵੇਖ ਫੋਨ ਮੌਜਾਂ।
ਤੁਹਾਨੂੰ ਪਤਾ ਮੈਂ ਮੰਮਾ ਨੂੰ ਕਹਿੰਦਾ, ਮੰਮਾ ਮੈਂ ਕੱਲ ਗੁਰਦੁਆਰੇ ਜਾਊਂਗੀ, ਮੈਂ ਤਬੂ ਨਾਲ ਖੇਲੂੰ।
ਤਬੂ ਨਾਲ ਖੇਡੂੰਗੀ। ਚੱਲ ਠੀਕ ਆ, ਹੁਣ ਫਿਰ ਮੈਂ ਤਹਿਵਾਂ ਲਾ ਲਵਾਂ ਕੱਪੜੇ ਦੀਆਂ, ਹੈਲਪ ਕਰਾਉਂਗੀ ਮੇਰੇ ਨਾਲ। ਬਹੁਤ ਵੇਖ ਲਿਆ ਫੋਨ, ਹੁਣ ਰੱਖ ਦੇ ਪੁੱਤ। ਚਲੋ ਚਾय ਬਣਾਈਏ, ਦੁੱਧ ਪੀਣਾ ਹੁਣ ਤੁਸੀਂ, ਠੀਕ ਹੈ? ਫਿਰ ਰਬੂ ਨੇ ਤੇ ਦਾਦੀ ਨੇ ਵੀ ਆ ਜਾਣਾ। ਓਕੇ, ਮੈਂ ਦੁੱਧ ਬਣਾਉਣੀ ਆ ਤੇਰੇ ਲਈ ਤੇ ਰਬੂ ਲਈ। ਫੋਨ ਰੱਖ ਦੋ ਹੁਣ। 5:30 ਵੱਜ ਚੁੱਕੇ ਆ ਤੇ ਸਾਡਾ ਟੀ ਟਾਈਮ ਹੋ ਗਿਆ। ਅਬੂ ਪੀਣ ਲੱਗੀ ਆ ਦੁੱਧ ਤੇ ਮੈਂ ਪੀਣ ਲੱਗੀ ਆ ਚਾਹ। ਅਬੂ ਆ ਜਾ।
ਜੀ ਰਘੂ ਆ ਗਈ ਗੁਰਦੁਆਰੇ ਤੋਂ, ਦਾਦੀ ਜੀ ਵੀ ਨਾਲ। ਫੇਰ ਪੜ੍ਹ ਲਿਓ, ਠੀਕ ਹੈ? ਦੁੱਧ ਪੀਣਾ? ਮੈਡਮ ਬੜੀ ਹੈ। ਹਾਂ, ਦਿਖਾਈ ਇੱਧਰ ਕਿੱਦਾਂ ਸਾੜੀ,
ਮੈਂ ਦੇਖੋ ਫਰੈਂਡਸ, ਇਹਨੇ ਕੀ ਕੀਤਾ ਹੋਇਆ।
ਦਿਖਾਈ ਸਾੜੀ ਕਿੱਦਾਂ ਬੰਨੀ।
ਨਹੀਂ।
ਜਾਏ ਗੁਰਦੁਆਰੇ ਰਘੂ?
ਹਾਂਜੀ।
ਤੇ ਤੈਨੂੰ ਆਹ ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਯੈਸ, ਹਾਂਜੀ।
ਸੁਣਾਓ ਫਿਰ।
ਠੀਕ ਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹੁਣ ਮੈਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸਣ ਜਾ ਰਹੀ ਹਾਂ। ਸਭ ਤੋਂ ਪਹਿਲਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ, ਸਹੀ। ਕੰਮ ਨਾ ਬਹੁਤ ਹੀ ਉਹ ਹੁੰਦੇ ਆ। ਬੈੱਡ ਦੀ ਢੋਹ ਤੇ ਚੜ ਜਾਂਦੀ, ਕਦੀ ਕੁਛ ਥੱਲੇ ਸਿੱਟ ਲੈਂਦੀ, ਕਦੀ ਕੁਛ ਥੱਲੇ ਸਿੱਟ ਲੈਂਦੀ ਇਹ। ਹੁਣ ਕੀ ਸਿੱਟਿਆ?
ਟੋਪੀ।
ਚੱਲ ਫੇਰ ਕੱਢ, ਟੋਪੀ ਸਿੱਟੀ ਆ ਤੇ ਕੱਢ, ਜਿੱਦਾਂ ਮਰਜ਼ੀ ਕੱਢ, ਤੂੰ ਹੀ ਕੱਢਣੀ ਅੱਜ।
ਫੜੀ।
ਕੱਢ ਕੱਢ ਜਿੱਦਾਂ ਸਿੱਟੀ। ਤੈਨੂੰ ਮੈਂ ਅੱਗੇ ਵੀ ਕਿਹਾ ਪੁੱਠੇ ਕੰਮ ਨਾ ਕਰਿਆ ਕਰ।
ਆ ਮਮਾ, ਨਹੀਂ ਫਸਦੀ ਪਈ।
ਕੱਢੋ ਜਿੱਦਾਂ ਸਿੱਟੀ। ਸਿੱਟਣ ਦਾ ਪਤਾ ਤੈਨੂੰ, ਕੱਢਣ ਦਾ ਨਹੀਂ ਪਤਾ ਹਨਾ। ਕੱਢ ਹੁਣ, ਇੱਥੇ ਹੀ ਕਢਾਉਣੀ ਮੈਂ ਜਿੱਦਾਂ ਸਿੱਟੀ ਆ।
ਨਿਕਲ ਗਈ।
ਕੱਢੋ ਕੱਢੋ ਫਿਰ, ਨਿਕਲ ਗਈ ਤੇ।
ਨਿਕਲ ਜਾਂਦੀ ਆ।
ਕੱਢ ਕੱਢ, ਮੈਂ ਨੀ ਦੇਖਣਾ, ਆਪੇ ਕੱਢ।
ਨਿਕਲ ਗਈ। ਦੇਖਿਓ ਨੀਚੇ। ਨੀਚੇ ਦੇਖ।
ਚੱਕ, ਆਪੇ ਚੱਕ।
ਦੇਖੋ ਤਾਂ ਸਹੀ। ਨਹੀਂ, ਨੀਚੇ ਦੇਖ।
ਮੈਂ ਚੱਕਣੀ ਨਹੀਂ, ਆਪੇ ਕੱਢਣੀ ਪੈਣੀ ਹੈ।
ਆ ਗਈ।
ਨਿਕਲ ਗਈ?
ਨਿਕਲ।
ਕਿੱਥੇ ਆ?
ਆ ਲਓ ਫੜੋ।
ਅੱਗੇ ਤੋਂ ਸਿੱਟੂੰਗੀ ਜੀ।
ਹਾਂ।
ਉਹ ਤੇ ਅਸੀਂ ਸਮਾਨ ਸਾਰਾ ਸੈੱਟ ਕਰਕੇ ਰੱਖੀ ਜਾਂਦੇ ਹਨਾ ਛੁੱਟੀਆਂ ਦੇ ਕੰਮ ਦਾ।
ਆ ਹੋ ਗਿਆ ਵਧੀਆ ਦੋ ਮਿੰਟ ਆ, ਮੇਰਾ ਸਾਰਾ ਹੋ ਗਿਆ।
ਠੀਕ ਆ।
ਹਜੇ ਹੋਰ ਬੁੱਕਸ ਪਈਆਂ, ਉਹ ਵੀ ਲੈ ਕੇ ਜਾਣੀਆਂ।
ਹਜੇ ਤੇਰਾ ਕੰਮ ਤਾਂ ਆਇਆ ਨਹੀਂ, ਤੇਰਾ ਕੰਮ ਆਊਗਾ ਫਿਰ ਹੀ ਆ ਪਤਾ ਲੱਗੂ ਕਿਹੜਾ ਕਿਹੜਾ।
ਜ਼ਿਆਦਾ ਬਹੁਤ ਕੰਮ ਜ਼ਿਆਦਾ ਆ, ਮੈਂ ਉਹਨੇ ਦੱਸਿਆ ਤਾਂ ਸੀ ਜ਼ਿਆਦਾ ਹੋਊਗਾ।
ਭੇਜਿਆ ਤਾਂ ਨਹੀਂ ਮੈਨੂੰ ਲੱਭੂ ਇਹਦਾ ਕੰਮ ਤੇਰਾ।
ਪਤਾ ਨਹੀਂ, ਇੰਗਲਿਸ਼ ਦਾ ਤਾਂ ਡਾਇਰੀ ਤੇ ਲਿਖਵਾਇਆ ਸੀ, ਬਾਕੀ ਦਾ ਪਤਾ ਨਹੀਂ, ਬਾਕੀ ਦਾ ਕਦੋਂ ਨਹੀਂ ਭੇਜਿਆ।
ਹੈਲੋ ਫਰੈਂਡ, ਮੂੰਗਫਲੀ ਖਾ ਲੋ।
ਹੈਲੋ ਫਰੈਂਡ, ਮੂਵੀ ਖਾ ਲੋ। ਖਲਾਰਾ ਵੇਖੀ ਹੈ। ਕੀ ਕਹਿੰਦੇ ਮੰਮੀ?
ਹੈਲੋ ਗਾਇਸ ਵੀਰੇ।
ਹੈਲੋ ਗਾਇਸ ਵੀਰੇ, ਮੂੰਗਫਲੀ ਖਾ ਲੋ।
ਨਹੀਂ, ਹੈਲੋ ਗਾਇਸ ਵੀਰੇ, ਕਿਵੇਂ ਹੋ ਵੀਰੇ? ਗਾਇਸ ਵੀਰੇ, ਮੂੰਗਫਲੀ ਖਾ ਲਓ। Hello friends.
ਲੋ ਜੀ, ਅਸੀਂ ਮੂੰਗਫਲੀ ਦੀ ਵੈਰਾਈਟੀ ਲਿਆਂਦੀ ਸਾਰੀ।
ਲੋਹੜੀ ਦਾ ਕੰਮ ਸ਼ੁਰੂ ਕਰਤਾ ਜੀ।
ਲੋਹੜੀ ਦਾ ਕੰਮ ਇਹ ਲੋਹੜੀ ਤੋਂ ਪਹਿਲਾਂ ਪਹਿਲਾਂ ਸਵਾਦ ਲੱਗਦੀ ਹੁੰਦੀ ਵੈਸੇ।
ਹਾਂ, ਲੋਹੜੀ ਤੋਂ ਬਾਅਦ ਵਾਕਈ ਨਹੀਂ ਸਵਾਦ ਲੱਗਦੀ, ਲੋਹੜੀ ਤੱਕ ਹੀ ਸਵਾਦ ਲੱਗਦੀ ਹੈ।
ਹੂੰ।
ਮੂੰਗਫਲੀ ਖਾ ਲਈਏ, ਫੇਰ ਜਾਂਦੇ ਹਾਂ ਸੈਰ ਨੂੰ। ਠੀਕ ਹੈ, ਲਾਤਾ ਮੰਮੀ ਨੂੰ ਕੰਮ ਮੈਂ ਤਾਂ।
ਇਹ ਕੰਮ ਮੂੰਗਫਲੀਆਂ ਦਾ ਹੁੰਦਾ ਤਾਂ ਭੈੜਾ ਹੀ ਆ।
ਉਹ ਸਵਾਦ ਵੀ ਬਹੁਤ ਲੱਗਦੀ ਆ ਮਾਂ।
ਸਹੀ ਗੱਲ। ਖਾਣ 'ਚ ਸਵਾਦ ਹੁੰਦਾ, ਬਸ ਖਲਾਰਾ ਜ਼ਿਆਦਾ ਹੁੰਦਾ ਵਾ।
ਖਲਾਰਾ ਜੇ ਤਾਂ ਹੁਣ ਸਿਆਣਾ ਬੰਦਾ ਤਾਂ ਸਮਝ ਸਮਝ ਕੇ ਇੱਕ ਇੱਕ ਛਿੱਲੜ ਉੱਥੇ ਰੱਖੀ ਜਾਵੇ ਤੇ ਤੁਹਾਡੇ ਵਰਗੇ ਨੇ ਮਾਰਨਾ ਪਾ।
ਆ ਸਾਡੇ ਨਿਆਣੇ ਨਿਆਣੇ ਘੱਟ ਖਲਾਰਾ ਪਾਉਂਦਾ, ਸਿਆਣਾ ਜ਼ਿਆਦਾ ਪਾਉਂਦਾ।
ਸਿਆਣੇ ਸਿਆਣੇ ਜ਼ਿਆਦਾ ਪਾਉਂਦੇ ਆ।
ਬੜੀ ਬੁਰੀ ਸਫਾਈ ਮੈਨੂੰ ਪਸੰਦ ਨਹੀਂ। ਤੇ ਚਲੋ ਜੀ, ਇਹੀ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਮਿਲਦਾ ਤੁਹਾਨੂੰ ਅਗਲੇ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ ਬਾਏ। ਹੁਣ ਅਸੀਂ ਆ ਗਏ ਹਾਂ ਉੱਪਰ ਤੇ ਮੰਮਾ ਤੇ ਪਾਪਾ ਖੇਲੀ ਜਾਂਦੇ ਬੈਡਮਿੰਟਨ।
ਚੱਲ।
ਨੀਚੇ ਨਾ ਗਿਰ ਜੇ। ਨਹੀਂ, ਐਵੇਂ ਨਹੀਂ ਗਿਰਦੀ।
ਮੈਂ ਜ਼ਿਆਦਾ ਖੇਲ ਲਿਆ ਸੀ, ਮੇਰੀ ਬਾਂਹ ਦੁਖਣ ਲੱਗ ਪਈ ਆ।
ਹੈ?
ਮੈਂ ਜ਼ਿਆਦਾ ਖੇਲ ਲਿਆ ਸੀ। ਹੁਣ ਤਾਂ ਮੂੰਹ ਲੱਗ ਗਈ।
ਆ ਕੀ ਯਾਰ?
ਚਲੋ ਸਹੀ ਹੋ।
ਚੱਲ ਚਲੋ ਜੀ, ਚਿੜੀ ਭੇਜਦੀ ਹੈ ਥੱਲੇ ਇਸ ਦਾ।
ਬਸ, that's all, bye bye.
bus ਬਸ ਆਲੂ ਫਤਿਹ ਖੇਡਣ ਲੱਗੇ।
ਬਸ।